ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Azadnama. Azadnama ਪਲੇਟਫਾਰਮ ਤੇ ਅਸੀਂ ਲੋਕ ਸਭਾ ਬਠਿੰਡਾ ਦਾ ਜਿਹੜਾ ਸੈਕੰਡ ਐਪੀਸੋਡ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਪੰਜਾਬ ਦੀ ਰਾਜਨੀਤੀ ਹੈ, ਸਭ ਤੋਂ ਵੱਧ ਇਹਨੂੰ ਕਿਹੜੀ ਚੀਜ਼ ਨੇ ਪ੍ਰਭਾਵਿਤ ਕੀਤਾ?
ਇੱਕ ਤਾਂ ਆਪਣੇ ਨਸ਼ਿਆਂ ਦਾ ਜੋ ਛੇਵਾਂ ਦਰਿਆ ਵਗਿਆ ਹੈਗਾ ਅਤੇ ਜੋ ਆਪਣਾ ਸਿਸਟਮ ਹੈਗਾ ਸਾਰੀ ਕਰਪਟ ਹੋਇਆ ਹੈਗਾ ਅਤੇ ਇਹਨਾਂ ਵੱਲ ਕੋਈ ਇਹਨਾਂ ਦਾ ਸ ਸਰਕਾਰਾਂ ਦਾ ਧਿਆਨ ਨਹੀਂ, ਬਸ ਇਹਨਾਂ ਦਾ ਆਪਣੇ ਕੁਰਸੀਆਂ ਤੱਕ ਹੀ ਮਤਲਬ ਆ। ਜੋ ਐਜੂਕੇਸ਼ਨ ਸਿਸਟਮ ਆ ਉਹਦਾ ਹਾਲ ਦੇਖ ਲਓ ਤੁਸੀਂ ਵੀ ਪੋਸਟਰਾਂ 'ਚ ਹੀ ਆਪਾਂ ਨੂੰ ਜ਼ਿਆਦਾਤਰ ਮਿਲਦਾ ਹੈਗਾ ਵੀ ਅਸੀਂ ਆਹ ਕਰਤਾ, ਉਹ ਕਰਤਾ, ਪਰ ਜੋ ਆਪਾਂ ਗਰਾਊਂਡ ਲੈਵਲ 'ਤੇ ਦੇਖੀਏ ਤਾਂ ਕੁਝ ਨਜ਼ਰ ਨਹੀਂ ਆਉਂਦਾ।
ਜਦੋਂ ਕੈਪਟਨ ਅਮਰਿੰਦਰ ਸਿੰਘ ਫਾਰਮ ਚ ਆਈ ਹੈ ਗਵਰਨਮੈਂਟ, ਉਦੋਂ ਪਹਿਲਾਂ ਉਹਨੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਗੱਲ ਰੱਖੀ ਸੀ ਕਿ ਮੈਂ ਨਸ਼ੇ ਖਤਮ ਕਰਨੇ ਆ, ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਪਾਵਨ ਪਵਿੱਤਰ ਅੰਗ ਸੀਗੇ ਗਲੀਆਂ 'ਚ ਖਿਲਾਰੇ ਗਏ, ਉਹਦਾ ਇਨਸਾਫ ਦੇਣਾ। ਕੀ ਕੈਪਟਨ ਅਮਰਿੰਦਰ ਸਿੰਘ ਨੇ ਨਸ਼ੇ ਨੂੰ ਠੱਲ ਪਾਈ?
ਜ਼ੀਰੋ ਪਰਸੈਂਟ ਦੋਨੇ ਜੇ ਤੁਸੀਂ ਗੱਲਾਂ ਕਰੀਆਂ ਨੇ, ਨਾ ਉਹਨਾਂ ਨੇ ਬੇਅਦਬੀਆਂ ਦਾ ਇਨਸਾਫ ਲੈ ਕੇ ਦਿੱਤਾ, ਨਾ ਹੀ ਨਸ਼ਿਆਂ ਨੂੰ। ਨਸ਼ੇ ਇੱਕ ਕਹਿਣਾ ਚਾਹੁੰਦੇ ਆ, ਰਾਜ ਕਿਸੇ ਦਾ ਹੋਵੇ, ਅਕਾਲੀਆਂ ਵੇਲੇ ਅਕਾਲੀਆਂ ਨੇ ਫੁੱਲ ਵੇਚਿਆ, congress ਵੇਲੇ congress ਨੇ, ਹੁਣ ਝਾੜੂ ਵਾਲੇ ਨੇ ਝਾੜੂ ਵਾਲੇ ਵੇਲੇ ਫੁੱਲ ਵਿਕ ਰਿਹਾ ਹੈਗਾ। ਇਹ ਵਿਕੇ ਕਿਉਂ ਰਿਹਾ ਹੈਗਾ, ਇਹ ਸਰਕਾਰਾਂ ਦੱਸ ਸਕਦੀਆਂ ਨੇ ਜਾਂ ਪ੍ਰਸ਼ਾਸਨ ਦੱਸ ਸਕਦਾ।
ਝਾੜੂ ਵਾਲੇ ਤਾਂ ਆਮ ਆਦਮੀ ਪਾਰਟੀ ਸੀ, ਆਪਣੇ ਆਮ ਲੋਕਾਂ ਦੀ ਆਪਣੀ ਪਾਰਟੀ ਸੀ ਝਾੜੂ ਵਾਲੀ ਤਾਂ, ਝਾੜੂ ਵਾਲੇ ਨੇ ਵੀ ਕੁਝ ਨਹੀਂ ਕੀਤਾ।
ਲੋਕਾਂ ਦੀ ਪਾਰਟੀ ਸੀ। ਹੁਣ ਤੂੰ ਐ ਦੇਖ ਲੈ, ਆਹ ਪਿੱਛੇ ਜੇ ਭਗਵੰਤ ਮਾਨ ਦਾ ਤੁਸੀਂ ਬਿਆਨ ਕੱਢ ਕੇ ਦੇਖ ਲਓ, ਉਹਨੇ ਕਿਹਾ ਸੀਗਾ ਵੀ ਕਿਸੇ ਐਮ ਐਲ ਏ ਨੂੰ ਟਿਕਟ ਨਹੀਂ ਦਿੱਤੀ ਜਾਊਗੀ ਐਮ ਪੀ 'ਚ, ਵੀ ਸਾਡੇ ਆਮ ਵਲੰਟੀਅਰ ਨੂੰ ਟਿਕਟ ਦੇਵਾਂਗੇ। ਕਿੰਨੇ ਐਮ ਐਲ ਏ ਚੋਣ ਲੜ ਰਹੇ ਨੇ ਬਈ? ਅੱਠ ਕਿ ਨੌ। ਕਿੰਨੇ ਕੈਬਨਿਟ ਮੰਤਰੀ ਲੜ ਰਹੇ ਨੇ? ਜੇ ਉਹ ਜਿੱਤਦੇ ਨੇ, ਕੀ ਆਪਣੇ ਆਮ ਲੋਕਾਂ ਦੇ ਭਾਰ ਨਹੀਂ ਪਊਗਾ ਐਮ ਐਲ ਏ ਦੀਆਂ ਜੋ ਦੁਬਾਰੇ ਚੋਣਾਂ ਹੋਣਗੀਆਂ? ਪਹਿਲੀ ਗੱਲ ਤਾਂ ਜਿੱਤਦੇ ਨਹੀਂ, ਜ਼ੀਰੋ ਬੈਲੈਂਸ ਹੀ ਆਊ ਇਹਨਾਂ ਦਾ ਵੀ। ਦੂਜੀ ਗੱਲ, ਜੇ ਜਿੱਤਦੇ ਨੇ ਆਮ ਲੋਕਾਂ ਦੇ ਭਾਰ ਨਹੀਂ ਪਊਗਾ, ਫੇਰ ਇਲੈਕਸ਼ਨ ਐਮ ਐਲ ਏ ਦੀ ਹੋਊਗੀ ਨਹੀਂ।
ਕਹਿਣ ਦਾ ਮਤਲਬ ਫਿਰ ਇਹ ਹੈ ਵੀ ਲੋਕ ਸਭਾ ਕੈਂਡੀਡੇਟ ਉਹਨਾਂ ਨੂੰ ਮਿਲੇ ਨਹੀਂ।
ਸਕਦਾ ਹੈਗਾ ਕਿਉਂ? ਜਿਵੇਂ ਮੀਤ ਹੇਅਰ ਸੀਗਾ, ਉਹਨੂੰ ਦਿੱਤੀ ਹੈ ਟਿਕਟ, ਉਹ ਤੋਂ ਪਹਿਲਾਂ ਮੰਤਰਾਲੇ ਵੀ ਖੋਏ ਗਏ ਨੇ। ਗੁਰਮੀਤ ਖੁੱਡੀਆਂ, ਉਹਦਾ ਵੀ ਮਾੜਾ ਮੋਟਾ ਪੰਥਕ ਚਿਹਰਾ ਹੈਗਾ ਗਾ, ਜਿਹੜੀ ਮਾੜੀ ਮੋਟੀ ਕਿਉਂ ਛਵੀ ਹੈਗੀ ਹੈਗੀ ਉਹਦੇ ਪਿਤਾ ਜੀ ਕਾਰਨ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਹ ਚੀਜ਼ ਹੈਗੀ ਆ ਵੀ ਲੋਕ ਇਹਨਾਂ ਨਾਲ ਜੁੜ ਸਕਦੇ ਨੇ ਜਾਂ ਅੱਗੇ ਜਾ ਕੇ ਇਹਨਾਂ ਦੀ ਆਪਾਂ ਛਵੀ ਖਰਾਬ ਕਰੀਏ ਵੀ।
shiromaniakalidal ਪੰਥਕ ਪਾਰਟੀ ਕਹਾਉਂਦੀ ਹੈ, ਕੀ ਕਹੋਗੇ?
ਨਾਂ ਦੀ ਪੰਥਕ ਹੈ ਬਾਈ, ਜਿੰਨਾ ਘਾਣ ਪੰਥ ਦਾ ਉਹਨਾਂ ਨੇ ਕਰਿਆ ਉਹਨਾਂ ਕਿਸੇ ਨੇ ਹੋਰ ਕਰਿਆ ਨਹੀਂ। ਤੁਸੀਂ ਦੇਖ ਲਓ ਹੁਣ ਆਪਣੇ ਜੋ ਜਥੇਦਾਰ ਨੇ ਉਹ ਵੀ ਇਹਨਾਂ ਦੀ ਪਰਚੀ ਜੇਬ ਚੋਂ ਨਿਕਲਦੇ ਨੇਗੇ। ਜਥੇਦਾਰਾਂ ਨੂੰ ਜੋ ਪੰਥ ਖਾਤਰ ਜਾਂ ਅਕਾਲੀ ਦਲ ਨੂੰ ਜੋ ਪੰਥ ਖਾਤਰ ਸਟੈਂਡ ਲੈਣਾ ਚਾਹੀਦਾ ਉਹ ਨਹੀਂ ਲੈਂਦੇ। ਇੱਕ ਟੱਬਰ ਦੀ ਪਾਰਟੀ ਬਣ ਕੇ ਰਹਿ ਗਈ ਹੈ।
ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਨੂੰ shiromaniakalidal ਤੋਂ ਵੱਖ ਹੋਣਾ ਚਾਹੀਦਾ।
ਕਬਜ਼ਾ ਕਿਉਂ ਨਹੀਂ ਬਾਈ, ਕਿ ਕਿਉਂ ਨਹੀਂ ਹੈਗਾ? ਤੁਹਾਨੂੰ ਕਿੱਦਾਂ ਲੱਗਦਾ ਵੀ ਕਿਵੇਂ ਨਹੀਂ ਹੈਗਾ? ਉਹ ਜਿਹੜਾ ਉਹ ਆਪਦਾ ਉੱਥੋਂ ਹੁਕਮ ਲਾ ਦਿੰਦੇ ਨੇ ਜਥੇਦਾਰ, ਇੰਨੇ ਆਪਣੇ ਘਾਣ ਹੋਈ ਜਾਂਦਾ ਜਥੇਦਾਰ ਦਾ ਇੱਕ ਕੋਈ ਚੜ੍ਹਦੀ ਕਲਾ ਵਾਲਾ ਮੈਨੂੰ ਬਿਆਨ ਦੱਸ ਦਿਓ, ਸੁਣਿਆ ਹੋਵੇ ਜਾਂ ਤੁਹਾਡੀ ਨਿਗਾਹ 'ਚ ਹੋਵੇ, ਤੁਸੀਂ ਦੱਸ ਦਿਓ ਵੀ ਜਥੇਦਾਰ ਨੇ ਪੰਥ ਲਈ ਜਾਂ ਜੋ ਸ਼ਹੀਦ ਪਰਿਵਾਰ ਨੇ ਉਹਨਾਂ ਲਈ ਕੀ ਕੀਤਾ ਹੈਗਾ ਜਾਂ ਬੰਦੀ ਸਿੰਘਾਂ ਲਈ ਕੀ ਕੀਤਾ। ਉਹ ਪੱਚੀ ਸਾਲ ਕੇ ਪੰਦਰਾਂ ਸਾਲ ਰਾਜ ਕਰਕੇ ਉਹਨਾਂ ਨੇ ਇੱਕ ਸਿੰਘ ਨੂੰ ਬਾਹਰ ਲਿਆਉਣ ਲਈ ਕੀ ਕਦਮ ਉਠਾਇਆ ਹੈਗਾ?
ਬੇਅਦਬੀ ਜਿਹੜੀ ਜਦੋਂ ਹੋਈ ਹੈ, ਬੇਅਦਬੀ ਨੇ ਵਿਧਾਨ ਸਭਾ ਦੇ ਵਿੱਚ ਜਿਹੜੀਆਂ ਸੌਰੀ ਵਿਧਾਨ ਸਭਾ ਚੋਣਾਂ ਹੋਈਆਂ, ਉਸ ਕਰਕੇ shiromaniakalidal ਨੂੰ ਖੁੱਡੇ ਲਾਈਨ ਲਾਤਾ।
ਬਿਲਕੁਲ।
ਆਪਾਂ ਨੂੰ ਵੀ ਪਤਾ ਖੇਤਰੀ ਪਾਰਟੀ ਹੈ, ਪੰਜਾਬ 'ਚ ਬੜਾ ਚੰਗਾ ਆਧਾਰ ਸੀਗਾ। ਕੈਪਟਨ ਅਮਰਿੰਦਰ ਸਿੰਘ ਵੀ ਰਾਜ ਕਰਕੇ ਗਏ ਆ, ਚਰਨਜੀਤ ਚੰਨੀ ਜਿਹੜਾ ਕਿ ਕਹਿੰਦੇ ਸੀ ਮੈਂ ਗਰੀਬਾਂ ਦਾ ਮਸੀਹਾ, ਉਹ ਵੀ ਰਾਜ ਕਰਕੇ ਗਿਆ ਤੇ ਭਗਵੰਤ ਮਾਨ ਹੁਣ ਰਾਜ ਕਰ ਰਿਹਾ।
ਕਰ
ਬੇਅਦਬੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੇ ਲਈ ਇਹਨਾਂ ਤਿੰਨਾਂ ਪਾਰਟੀਆਂ ਦੇ ਵਿੱਚੋਂ ਕਿਹੜੀ ਪਾਰਟੀ ਨੇ ਕੀ ਕੀਤਾ?
ਤਿੰਨਾਂ ਨੇ ਡੱਕਾ ਨਹੀਂ ਕਰਿਆ। ਕਿਉਂ ਨਹੀਂ ਕਰਿਆ? ਇਹਨਾਂ ਦੀ ਕੀ ਟੈਗਲਾਈਨ ਸੀ ਪਹਿਲਾਂ ਜਦੋਂ ਇਹ ਆਏ ਨੇਗੇ ਵੀ ਬੇਅਦਬੀਆਂ ਦੋਸ਼ੀਆਂ ਨੂੰ ਕੁਛ ਘੰਟਿਆਂ ਲਈ ਕਿਹਾ ਸੀ ਅੰਦਰ ਕਰਾਂਗੇ, ਕੁਛ ਦਿਨਾਂ 'ਚ ਹੀ ਅਸੀਂ ਨਸ਼ਾ ਖਤਮ ਕਰਾਂਗੇ। ਨਾ ਇਹਨਾਂ ਤੋਂ ਕੱਖ ਨਹੀਂ ਹੋਇਆ, ਇਹਨਾਂ ਦੇ ਵੀ ਹੁਣ ਨਹੀਂ ਉੱਭਰ ਕੇ ਆ ਰਿਹਾ। ਇਹਨਾਂ ਦੇ ਰਾਜ 'ਚ ਵੀ ਕਿੰਨੀਆਂ ਬੇਅਦਬੀਆਂ ਹੋ ਗਈਆਂ। ਆਹ ਪੰਜ ਚਾਰ ਦਿਨ ਪਹਿਲਾਂ ਵੀ ਹੋ ਕੇ ਹਟੀ ਹੈਗੀ, ਆਪਣੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ ਬਲੇਡਾਂ ਨਾਲ ਵੱਢੇ ਗਏ ਨੇਗੇ। ਤੁਸੀਂ ਦੇਖਿਆ ਉਹ ਪੰਜ ਸੱਤ ਦਿਨਾਂ ਪਹਿਲਾਂ ਕਿਸੇ ਨੇ ਖੈਰ ਬਾਹਲਾ ਦਿਖਾਇਆ ਨਹੀਂ ਉਹ।
ਕੈਪਟਨ ਅਮਰਿੰਦਰ ਸਿੰਘ ਨੇ ਘਰ ਘਰ ਰੁਜ਼ਗਾਰ ਦੇਣ ਦੀ ਗੱਲ ਕਹੀ ਸੀ। ਮੈਂ ਨੌਜਵਾਨਾਂ ਨੂੰ ਪੁੱਛੂਆਂ ਕਿ ਕਿੰਨੀ ਕੁ ਕਾਰਗਰ ਸਿੱਧ ਹੋਈ ਆ?
ਜਮਾ ਕਾਰਗਰ ਸਿੱਧ ਨਹੀਂ ਵੀਰੇ। ਇੱਥੇ ਹੀ ਦੋ ਤਿੰਨ ਬੈਠੇ ਨੇ, ਇਹਨੇ ਹੀ ਬਾਹਰ ਜਾਣਾ, ਉਹ ਮੁੰਡੇ ਨੇ ਬਾਹਰ ਜਾਣਾ, ਇਹਨਾਂ ਦੀ ਪੁੱਛ ਲਓ ਵੀ ਕਿੰਨੀ ਕਾਰਗਰ ਸਿੱਧ ਹੋਈ।
ਕਿਉਂ ਬਾਈ ਜੀ, ਤੁਸੀਂ ਬਾਹਰ ਜਾ ਰਹੇ ਹੋ?
ਹਾਂਜੀ।
ਕੀ ਗੱਲ, ਪੰਜਾਬ ਦੇ ਵਿੱਚ ਨੌਕਰੀਆਂ ਮਿਲਦੀਆਂ ਨਹੀਂ?
ਨਹੀਂ ਮਿਲਦੀਆਂ ਜੀ। ਬਾਹਰਲੇ ਸੂਬਿਆਂ ਨੂੰ
ਕੈਪਟਨ ਤਾਂ ਕਹਿੰਦਾ ਸੀ ਮੈਂ ਘਰ ਘਰ ਰੁਜ਼ਗਾਰ ਦਿੱਤਾ, ਮਿਲਿਆ ਨਹੀਂ ਤੁਹਾਨੂੰ?
ਨਹੀਂ ਮਿਲੇ।
ਮੋਬਾਈਲ ਸਮਾਰਟਫੋਨ ਦਿੱਤੇ ਨਹੀਂ?
ਨਹੀਂ ਮਿਲੇ।
ਬਾਹਰ ਜਾਣ ਦਾ ਹੋਰ ਕਾਰਨ ਕੀ ਹੈ? ਪੰਜਾਬ ਦੀ ਤੁਹਾਨੂੰ ਸਿਸਟਮ ਨਹੀਂ ਪਸੰਦ ਹੈਗਾ, ਪੰਜਾਬ ਦਾ ਐਜੂਕੇਸ਼ਨ ਸਿਸਟਮ ਨਹੀਂ ਪਸੰਦ, ਜਾਂ ਨਸ਼ਿਆਂ ਦੀ ਭਰਮਾਰ ਹੈ, ਜਾਂ ਸਿਕਿਉਰਿਟੀ ਫੀਲ ਨਹੀਂ ਕਰਦੇ?
ਜ਼ਿਆਦਾਤਰ ਨੌਕਰੀਆਂ ਬਾਹਰਲੇ ਸੂਬਿਆਂ ਨੂੰ ਦੇ ਦਿੱਤੀਆਂ ਨੇ ਜੀ, ਇਸੇ ਕਰਕੇ।
ਕਾਨੂੰਨ ਵਾਕਈ ਰੱਦ ਹੋਏ ਜਾਂ ਹੋਲਡ ਕੀਤੇ? ਹਾਂਜੀ,
ਇਹ ਤਾਂ ਹੋਲਡ ਹੀ ਕੀਤਾ ਜੀ, ਜੋ ਕੁਛ ਕਰਨਾ ਸਰਕਾਰ ਦਾ ਕਲੀਅਰ ਆ, ਉਹਨਾਂ ਨੇ ਕਰਨਾ ਗਾ। ਜਿਹੜੀ ਰਹਿ ਗਈ ਆਪਣੀਆਂ ਸਰਕਾਰਾਂ ਦੀ ਗੱਲ, ਉਹ ਦਿੱਲੀ ਦੇ ਅੰਡਰ ਹੀ ਨੇ। ਕੋਈ ਸਰਕਾਰ ਆਈ ਚੱਲੇ, ਚਾਹੇ ਆਪਾਂ ਉਹਨੂੰ ਅਕਾਲੀ ਦਲ ਦੀ ਕਹਿ ਦਈਏ, congress ਦੀ ਕਹਿ ਦਈਏ, ਜਿੰਨਾ ਚਿਰ ਇਹ ਦਿੱਲੀ ਦੇ ਅੰਡਰ ਚੱਲਣਗੀਆਂ ਓਨਾ ਚਿਰ ਆਪਣਾ ਕੋਈ ਹੱਲ ਨਹੀਂ ਹੋ ਸਕਦਾ। ਇਹ ਸਾਰਾ ਆਪਣੀਆਂ ਜ਼ਮੀਨਾਂ 'ਤੇ ਕਬਜ਼ਾ ਕਰਨ ਦੇ ਸਾਰਾ ਇਹ ਬਹੁਤ ਚਿਰ ਨਹੀਂ ਜਾਂਦਾ, ਥੋੜ੍ਹੇ ਚਿਰ ਦੇ ਵਿੱਚ ਹੀ ਇਹ ਹੋ ਜਾਣਗੇ। ਸੈਲੋਆਂ ਦੇ ਵਿੱਚ ਦੇਖੋ, ਸੈਲੋ ਕਿੰਨੇ ਤਿਆਰ ਕਰਤੇ, ਰੇਲ ਗੱਡੀ ਦੀਆਂ ਲੀਹਾਂ ਉਹਨਾਂ ਦੇ ਵਿੱਚ ਦੀ ਕਰਤੀਆਂ। ਅਤੇ ਜਿਹੜੇ ਆਹ ਸੂਏ ਕਰੀ ਜਾਂਦੇ, ਆਪਾਂ ਨੂੰ ਚਾਅ ਚੜ੍ਹਿਆ ਪਿਆ ਵੀ ਸਰਕਾਰਾਂ ਪੱਕੇ ਕਰਦੀਆਂ, ਉਹਨਾਂ ਨੇ ਇਹ ਸੂਇਆਂ ਦਾ ਜਿਹੜਾ ਨਕਸ਼ਾ ਹੈਗਾ ਇਹ ਹੁਣ ਤਾਂ ਬਣਾਤਾ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਜਿਹੜਾ ਖੇਤੀਬਾੜੀ ਦਾ ਢਾਂਚਾ ਹੈਗਾ ਉਹ ਅਸੀਂ ਪਹਿਲਾਂ ਤਿਆਰ ਕਰ ਲਈਏ। ਪਹਿਲਾਂ ਉਹਨਾਂ ਨੇ ਗਲਤੀ ਕਰ ਲਈ ਵੀ ਕਾਨੂੰਨ ਲਿਆ ਕੇ, ਹੁਣ ਉਹਨਾਂ ਨੇ ਆਖਿਆ ਵੀ ਕਾਨੂੰਨਾਂ 'ਚ ਤਾਂ ਰੌਲਾ ਪੈ ਗਿਆ ਵੀ ਆਪਾਂ ਕਿਹੜਾ ਢਾਂਚਾ ਤਿਆਰ ਕਰ ਲਈਏ। ਆਉਣ ਵਾਲੇ ਪੰਜ ਚਾਰ ਸਾਲਾਂ 'ਚ ਇਹ ਸਾਰਾ ਢਾਂਚਾ ਤਿਆਰ ਕਰ ਲੈਣਗੇ ਵੀ ਕਿਵੇਂ ਕਿੱਥੋਂ ਕਿੰਨੇ ਪਟੇ ਬਣਾਉਣੇ ਆ, ਕੀ ਬਾਹਰਲਾ ਸਿਸਟਮ ਕਰਕੇ ਜਦੋਂ ਖੇਤੀ ਸਾਰੀ ਉਹਨਾਂ ਦੇ ਅੰਡਰ ਆ ਗਈ ਅਤੇ ਬਹੁਤ ਜਲਦੀ ਇਹ ਕਬਜ਼ਾ ਕਰਨ ਨੂੰ ਕਰਨਗੇ ਪੰਜਾਬ 'ਚ।
ਪੰਜਾਬ ਦੇ ਜਿਹੜੇ ਸਰਕਾਰੀ ਅਦਾਰਿਆਂ ਨੂੰ ਛੱਡ ਕੇ ਕਹਿੰਦੇ ਪੰਜ ਸੱਤ ਰੁਪਏ ਕਿਲੋ ਜਿਹੜੀ ਕਣਕ ਦਾ ਭਾਅ ਵੱਧ ਦੇ ਰਹੇ ਆ, ਜਾਇਜ਼ ਗੱਲ?
ਇਹ ਤਾਂ ਜੀ ਚਾਹੇ ਪੰਜਾਹ ਰੁਪਈਏ ਦੇ ਦੇਣ। ਪਹਿਲਾਂ ਜੰਮੂ 'ਚ ਸੇਬਾਂ ਦਾ ਦੇਖ ਲਓ ਵੀ ਕਿੰਨੇ ਰੇਟ 'ਤੇ ਚੱਕਦੇ ਹੁੰਦੇ ਸੀ, ਅਤੇ ਅੱਜ ਦੇਖ ਲਓ ਜਦੋਂ ਅਡਾਨੀਆਂ ਦੇ ਕੋਲੇ ਆ ਗਿਆ ਕਿੰਨੇ ਚੱਕਣਗੇ। ਅਤੇ ਇਹ ਤਾਂ ਸਰਕਾਰ ਨੇ ਜਦੋਂ ਖੇਤੀ ਖੋਹਣੀ ਆ, ਚਾਹੇ ਸੌ ਰੁਪਈਆ ਵੱਧ ਦੇ ਦੇਣ, ਪੰਜ ਸੱਤ ਦੀ ਤਾਂ ਗੱਲ ਹੀ ਕੋਈ ਨਹੀਂ। ਦੇ ਸਕਦੇ ਆਪਾਂ ਨੂੰ ਦੋ ਚਾਰ ਸਾਲ ਇਹ, ਪਰ ਆਪਾਂ ਨੂੰ ਸੋਚਣਾ ਚਾਹੀਦਾ ਵੀ ਆਪਾਂ ਇਹਨਾਂ ਚੀਜ਼ਾਂ ਮਗਰ ਨਾ ਲੱਗੀਏ।
ਖੇਤੀਬਾੜੀ ਦੇ ਵਿੱਚ ਕੀ ਸੁਧਾਰ ਚਾਹੁੰਦੇ ਹੋ?
ਖੇਤੀਬਾੜੀ ਦੇ ਸੁਧਾਰ ਤਾਂ ਜੀ ਇਹੀ ਚਾਹੁੰਦੇ ਹਾਂ ਵੀ ਅਸੀਂ ਆਪਦੀ ਫਸਲ ਦੇ ਆਪ ਮੁੱਲ ਰੱਖੀਏ, ਸਾਨੂੰ ਕੋਈ ਦੂਜਾ ਆ ਕੇ ਦਿੱਲੀ ਤੋਂ ਸਾਡੇ ਫੁੱਲ ਮੁੱਲ ਨਾ ਤੈਅ ਕਰੇ, ਸਾਨੂੰ ਆਪਦੀ ਫਸਲਾਂ ਦਾ ਸਾਰਿਆਂ ਦੇ ਮੁੱਲ ਅਸੀਂ ਆਪ ਤੈਅ ਕਰ ਸਕੀਏ, ਫੇਰ ਹੀ ਸੁਧਾਰ ਹੋ ਸਕਦਾ, ਨਹੀਂ ਤਾਂ ਨਹੀਂ ਹੋ ਸਕਦਾ ਜੀ।
ਜਿਹੜੀ ਐਮਐਸਪੀ ਹੈ, ਐਮਐਸਪੀ ਦੇ ਲਈ ਉਦੋਂ ਵੀ ਗੱਲ ਚੱਲੀ ਸੀ, ਉਦੋਂ ਧਰਨਾ ਮਤਲਬ ਉੱਥੋਂ ਚੱਕ ਲਿਆ ਗਿਆ ਸੀਗਾ। ਐਮਐਸਪੀ ਦੇ ਵਿੱਚ ਤੁਸੀਂ ਕੀ ਕੀ ਚਾਹੁੰਦੇ ਹੋ, ਕਿਹੜੀਆਂ ਕਿਹੜੀਆਂ ਫਸਲਾਂ ਹੋਣ, ਕੀ ਸਵਾਮੀਨਾਥਨ ਜਿਹੜੀ ਕਮਿਸ਼ਨ ਰਿਪੋਰਟ ਹੈ ਉਹ ਲਾਗੂ ਹੋਣੀ ਚਾਹੀਦੀ ਹੈ?
ਉਹ ਲਾਗੂ ਹੋਣੀ ਚਾਹੀਦੀ ਆ, ਪਰ ਐਮ ਐਸ ਪੀ ਮੂੰਗੀ 'ਤੇ ਦਿੱਤੀ ਹੋਈ ਆ, ਮੈਨੂੰ ਤਾਂ ਨਹੀਂ ਲੱਗਦਾ ਵੀ ਕਿਸੇ ਨੂੰ ਮਿਲਦੀ ਹੋਊਗੀ। ਇਹਨਾਂ ਨੇ ਦਿੱ ਦੇਤੀ ਸੀ ਪਹਿਲਾਂ, ਕਹਿੰਦੇ ਆ ਵੀ ਅਸੀਂ ਛੇ ਫਸਲਾਂ 'ਤੇ ਦਿੱਤੀ ਆ, ਵੀ ਬਸ ਇਕੱਲੇ ਕਣਕ ਅਤੇ ਝੋਨੇ 'ਤੇ ਜਿਹੜਾ ਮਿਲਦਾ ਉਹੀ ਮਿਲਦਾ, ਦੂਜੀਆਂ 'ਤੇ ਜਿਹੜੀਆਂ ਦਿੱਤੀ ਆ ਨਹੀਂ ਮਿਲਦੀ। ਮੂੰਗੀ ਵੀ ਲਾ ਲਓ ਚਾਰ ਹਜ਼ਾਰ ਨੂੰ ਵਿਕ ਰਹੀ ਆ, ਸਰ੍ਹੋਂ ਵੀ ਲਾ ਲਓ ਹੁਣ ਚਾਰ ਹਜ਼ਾਰ ਪੰਤਾਲੀ ਸੌ ਨੂੰ, ਪੈਂਹਠ ਸੌ ਦਾ ਰੇਟ ਬੰਨਿਆ ਸੀ ਇਹਨਾਂ ਨੇ, ਅਤੇ ਕੋਈ ਨਹੀਂ ਵਿਕ ਰਹੀ ਇਹ।
ਸਰਕਾਰ ਤਾਂ ਇਹ ਗੱਲ ਕਹਿੰਦੀ ਹੈ, ਕਹਿੰਦੇ ਜਿਹੜੇ ਕਿਸਾਨ ਹੈ ਨਾ ਲਿਮਟਾਂ ਚੱਕ ਕੇ ਦਸ ਦਸ ਪੰਦਰਾਂ ਪੰਦਰਾਂ ਲੱਖ ਦੀ ਮਸ਼ੀਨਰੀ ਲੈ ਲੈਂਦੇ ਆ ਤੇ ਬਾਅਦ ਦੇ ਵਿੱਚ ਕਹਿੰਦੇ ਫਾਹਾ ਲੈ ਲਿਆ।
ਇਹ ਤਾਂ ਜੀ ਮੰਨੋ ਇਹਨਾਂ ਨੂੰ ਪੰਜ ਸੱਤ ਲੱਖ ਤਾਂ ਜ਼ਿਆਦਾ ਆਉਂਦਾ ਕਿਸਾਨਾਂ ਦਾ ਦੀਂਦਾ ਹੈ ਨਾ। ਕਿਸਾਨ ਤਾਂ ਇੱਕ ਫਸਲ ਬੀਜਦਾ ਪੰਜ ਸੱਤ ਲੱਖ ਰੁਪਈਆ ਲੈ ਕੇ, ਉਹਦੇ ਦਸ ਕਿੱਲੇ ਐ ਨਹੀਂ ਪਤਾ ਸਾਰੀ ਮਰ ਜੇ, ਹੁਣ ਕਿੰਨਾ ਮਰਿਆ ਹੈ ਨਾ। ਪਰ ਜਿਹੜੇ ਕਰੋੜਾਂ ਅਰਬਾਂ ਰੁਪਈਆ ਲੈ ਕੇ ਗਏ ਨੇ, ਕਿੰਨੇ ਭੱਜ ਗਏ, ਉਹਨਾਂ 'ਚ ਤਾਂ ਮੈਨੂੰ ਲੱਗਦਾ ਵੀ ਇੱਕ ਅੱਧੇ ਬੰਦੇ ਦੀ ਸਾਰੇ ਕਿਸਾਨਾਂ ਦਾ ਕਰਜ਼ਾ ਹੋਊਗਾ। ਉਹਨਾਂ ਖਾਤਰ ਕਿਉਂ ਨਹੀਂ ਸਰਕਾਰਾਂ ਬੋਲਦੀਆਂ? ਸਾਨੂੰ ਤਾਂ ਕਹਿੰਦੇ ਆ ਵੀ ਚਲੋ ਕਰਜ਼ੇ ਲੈ ਕੇ ਆਪਾਂ ਖੁਦਕੁਸ਼ੀ, ਅਸੀਂ ਖੁਦਕੁਸ਼ੀ ਤਾਂ ਕਰ ਲੈਂਦੇ ਹਾਂ, ਜਿਹੜੇ ਕਰੋੜਾਂ ਲੈ ਕੇ ਕਰੋੜਾਂ ਲੈ ਕੇ ਭੱਜਣ ਨਾ ਉਹ ਖੁਦਕੁਸ਼ੀ ਕਰ ਲੈਣ, ਸਾਨੂੰ ਕੋਈ ਦੁੱਖ ਨਹੀਂ।
ਇੱਕ ਨੌਜਵਾਨ ਉੱਠਿਆ ਪਰਮਿੰਦਰ ਝੋਟਾ, ਨੇ ਕੈਮਿਸਟ ਮੈਡੀਕਲ ਕੈਮਿਸਟ ਸੀਗੇ, ਉਹਨਾਂ ਨੂੰ ਉਹਨੇ ਬਹੁਤੇ ਬੰਦ ਵੀ ਕਰਾਏ, ਉਹਤੇ ਪਰਚੇ ਵੀ ਹੋਏ ਆ, ਉਹਦੀ ਕਾਰਗੁਜ਼ਾਰੀ ਤੁਸੀਂ ਕਿਵੇਂ ਦੇਖਦੇ ਹੋ?
ਪਰਮਿੰਦਰ ਝੋਟਾ, ਪਰਮਿੰਦਰ ਝੋਟੇ ਤੋਂ ਪਹਿਲਾਂ ਦੱਸਦਾ ਇਹ ਬਾਈ ਤਾਂ ਉੱਠੀ, ਇਹਦੀ ਵੀ ਮਗਰੀ ਆਉਂਦੇ ਹੈਗੇ। ਆਪਣਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਆਇਆ ਸੀਗਾ, ਉਹਨੇ ਆ ਕੇ ਨੌਜਵਾਨਾਂ ਨੂੰ ਇਸ ਨਸ਼ੇ ਦੀ ਦਲਦਲ ਚੋਂ ਕੱਢਣ ਲਈ ਖਾਲਸਾ ਵਹੀਰ ਚਲਾਈ ਸੀ, ਜਿਸ ਦੇ ਤਹਿਤ ਨੌਜਵਾਨਾਂ ਨੂੰ ਅੰਮ੍ਰਿਤ ਛਕਾਇਆ ਜਾਂਦਾ ਸੀਗਾ ਤੇ ਜੋ ਆਪਣੇ ਖਾਲਸਾ ਪੰਥ ਬਾਰੇ, ਖਾਲਸਾ ਰਾਜ ਬਾਰੇ ਜੋ ਗੱਲਾਂ ਕਰਦਾ ਸੀ, ਜੋ ਆਪਣੀ ਗੁਲਾਮੀ ਦੀ ਗੱਲ ਕਰਦਾ ਸੀਗਾ, ਤੇ ਉਹ ਅੱਜ ਗੱਲਾਂ ਸੱਚੀਆਂ ਸਾਬਤ ਹੋ ਰਹੀਆਂ ਨੇ। ਜੋ ਨਸ਼ੇ ਦੀ ਦਲਦਲ ਵਿੱਚੋਂ ਮੈਂ ਆਪਣੇ ਜਥੇ ਦੀ ਗੱਲ ਕਰ ਸਕਦਾ, ਤੁਹਾਨੂੰ ਚਾਲੀ ਤੋਂ ਪੰਤਾਲੀ ਸਿੰਘਾਂ ਨੂੰ ਮਿਲਾ ਸਕਦਾਗਾ ਜੋ ਨਸ਼ੇ ਦੀ ਦਲਦਲ ਦੇ ਵਿੱਚ ਇੰਨਾ ਧਸੇ ਹੋਏ ਸੀਗੇ ਵੀ ਨਾ ਕਿਸੇ ਸਰਕਾਰ, ਨਾ ਕਿਸੇ ਆਪਣੇ ਪਰਿਵਾਰਾਂ ਦੇ ਕਿਸੇ ਦੇ ਵੱਸ ਦਾ ਰੋਗ ਨਹੀਂ ਸੀ ਉਹਨਾਂ ਨੂੰ ਬਾਹਰ ਕੱਢਣਾ। ਸਾਰੇ ਖਾਲਸਾ ਵਹੀਰ ਦੇ ਵਿੱਚੋਂ ਅੱਜ ਬਾਣੇ ਤੇ ਬਾਣੀ ਦੇ ਧਾਰਨੀ ਨੇ, ਉਹ ਦੇਣਾ ਗੀ ਭਾਈ ਅੰਮ੍ਰਿਤਪਾਲ ਸਿੰਘ, ਬਾਈ ਦੀਪ ਸਿੱਧੂ ਦੀ। ਉਦੋਂ ਬਾਅਦ ਆ ਜਾਂਦੇ ਆਪਾਂ ਪਰਵਿੰਦਰ ਝੋਟੇ ਤੇ। ਉਦੋਂ ਬਾਅਦ ਫਿਰ ਪਰਵਿੰਦਰ ਝੋਟੇ ਨੇ ਆ ਕੇ ਨਸ਼ਿਆਂ ਨੂੰ ਠੱਲ ਪਾਉਣੀ ਚਾਹੀ, ਤਾਂ ਇਹਨਾਂ ਤੇ ਦੇਖੋ ਪਰਵਿੰਦਰ ਝੋਟੇ ਦੇ ਕਿੰਨੇ ਪਰਚੇ ਕਰੇ। ਉਹਨਾਂ ਨੂੰ ਤਾਂ ਕਾਲੇ ਪਾਣੀ ਤੋਰਿਆ ਗਾ, ਇਹਨਾਂ ਨੂੰ ਚੱਲ ਇੱਥੇ ਨੇੜੇ ਸਾਰ ਦਿੰਦੇ ਨੇ। ਜੇ ਇਹ ਨਾਲ ਇਹ ਵੀ ਜਿਵੇਂ ਹੁਣ ਸਿੱਖੀ ਦੀ ਗੱਲ ਕਰਦਾ, ਉਦੋਂ ਥੋੜੀ ਜ਼ਿਆਦਾ ਕਰਨ ਲੱਗ ਜੂ, ਗਾਰੰਟੀ ਆ ਇਹ ਵੀ ਡਿਬਰੂਗੜ੍ਹ ਹੀ ਹੋਊਗਾ।
ਭਗਵੰਤ ਮਾਨ ਕਹਿੰਦਾ ਹੁੰਦਾ ਵੀ ਸਵਾਲ ਪੁੱਛੋ ਹੈ ਨਾ, ਅਤੇ ਹੁਣ ਆਪਦੀ ਤਿਆਰੀ ਕਰਕੇ ਆਉਣ, ਅਤੇ ਸਵਾਲ ਸਾਡੇ ਕੋਲੇ ਬਹੁਤ ਨੇ। ਅਤੇ ਨਾ ਹੀ ਅਸੀਂ ਇਹ ਨਹੀਂ ਕਹਿ ਸਕਦੇ ਵੀ ਵਿੱਚ ਤਾਂ ਬੋਲ ਪੈਂਦੇ ਨੇ ਵੀ ਯਾਰ ਤੁਸੀਂ ਨਹੀਂ ਬੋਲੋ ਨਾ ਦੂਜੇ ਪਾਰਟੀਆਂ ਵਾਲਿਆਂ ਨੂੰ ਜੇ ਸਵਾਲ ਪੁੱਛਦੇ। ਜਿਵੇਂ ਅਸੀਂ ਅਕਾਲੀ ਦਲ ਦੇ ਹਰਸਿਮਰਤ ਨੂੰ ਪੁੱਛਿਆ ਜੀ, ਉਹਨਾਂ ਨੇ ਆਖਿਆ ਵੀ ਬੰਦੀ ਸਿੰਘ ਨੂੰ ਅਸੀਂ ਛਡਾਵਾਂਗੇ। ਸਿਰਫ ਮੈਂ ਇਹ ਗੱਲ ਕਹੀ ਸੀ ਵੀ ਪੱਚੀ ਸਾਲ ਤੁਹਾਡੀ ਸਰਕਾਰ ਰਹੀ ਆ, ਵੀ ਪਹਿਲਾਂ ਤੁਸੀਂ ਕਿੱਥੇ ਸੀ? ਚਲੋ ਪ੍ਰਸ਼ਾਸਨ ਨੇ ਰੌਲਾ ਪਾਤਾ, ਜਿਹੜੇ ਪਿੰਡ ਵਾਲੇ ਹੁੰਦੇ ਆ, ਚਲੋ ਉਹਨਾਂ ਨੇ ਕੁਛ ਜਿਹੜੇ ਹੁੰਦੇ ਆ ਸ਼ੁਭ ਚਿੰਤਕ ਸਰਕਾਰ ਦੇ, ਉਹਨਾਂ ਨੇ ਕਹਿਤਾ, ਚਲੋ ਅਸੀਂ ਚੁੱਪ ਕਰ ਗਏ।
ਖੜਮ ਚੌਧਰੀ ਕਹਾਂਗੇ।
ਪਰ ਝਾੜੂ ਵਾਲਿਆਂ ਖਾਤਰ ਅਸੀਂ ਸਪੈਸ਼ਲ ਕਹਿੰਦੇ ਆ ਵੀ ਹੁਣ ਸਾਡੇ ਨਾਲ ਪਿੰਡ ਨਾਲ ਤਾਂ ਹੈ, ਕੋਈ ਵਿਰੋਧ ਵਾਲਾ ਨਹੀਂ ਮੂਹਰੇ, ਕਿਉਂਕਿ ਝਾੜੂ ਦੇ ਵਿੱਚ ਅਸੀਂ ਖੁਦ ਸੀ, ਮੈਂ ਖੁਦ ਮੈਂਬਰ ਹਾਂ। ਤੇ ਹੁਣ ਆਪਦੀ ਤਿਆਰੀ ਕਰਕੇ ਹੁਣ ਖੁੱਡੀਆਂ ਤੇ ਤਿਆਰੀ ਕਰਕੇ ਆਵੇ ਗੁਰਪ੍ਰੀਤ ਜਿਹੜਾ ਸਾਡਾ ਐਮ ਐਲ ਏ ਹਨਾ, ਕਿਉਂਕਿ ਗੁਰਪ੍ਰੀਤ ਤਾਂ ਅਸੀਂ ਤਾਂ ਚੌਦਾਂ ਤੋਂ ਤੁਰੇ ਸੀ। ਗੁਰਪ੍ਰੀਤ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਨੂੰ ਮਿੰਨੀ ਬੱਸ ਦੀਆਂ ਸਵਾਰੀਆਂ ਦੱਸਦਾ ਹੁੰਦਾ, ਕਿਉਂਕਿ ਉਹਨੇ ਤਾਂ ਉੱਨੀ ਦੇ ਵੀ ਲਾਸਟ ਜੇ ਤੇ ਜਾ ਕੇ ਲਾਸਟ ਜੇ ਤੇ ਜਾ ਕੇ ਕਰੀ ਸੀ ਗੱਲ ਨਾ।
ਹੁਣ ਉਹਦਾ ਡਰਾਈਵਰ ਬਣਿਆ ਬੈਠਾ ਉਹ।
ਹੁਣ ਉਹਨੂੰ ਉਹ ਮਿੰਨੀ ਬੱਸ ਦੀਆਂ ਅਸੀਂ ਸਵਾਰੀਆਂ ਤਾਂ ਰਹੀਆਂ ਨਹੀਂ, ਤੇ ਅਸੀਂ ਉਹ ਚੋਂ ਤਾਂ ਉੱਤਰ ਗਏ ਬੱਸ ਚੋਂ ਤਾਂ, ਤੇ ਪਰ ਹੁਣ ਉਹਨਾਂ ਨੂੰ ਸਵਾਲਾਂ ਅਸੀਂ ਜ਼ਰੂਰ ਅੱਡਿਆਂ ਤੇ ਜ਼ਰੂਰ ਘੇਰਾਂਗੇ।
ਤਿੰਨਾਂ ਚੋਂ ਕਿਹਨਾਂ ਨੇ ਵੱਧ ਕੰਮ ਕੀਤਾ?
ਕੰਮ ਬਾਈ ਤੁਹਾਨੂੰ ਜੇ ਕੰਮ ਗਿਣਿਆ ਦਈਏ, ਕੰਮ ਕੀ ਹੁੰਦੇ ਆ? ਜਦੋਂ ਆਮ ਆਦਮੀ ਪਾਰਟੀ ਹੋਂਦ ਚ ਆਈ ਸੀ, ਉਹਨਾਂ ਨੇ ਜਿਹੜੇ ਵਾਅਦੇ ਕਰੇ ਸੀ ਉਹ ਹਰ ਇੱਕ ਨੂੰ ਯਾਦ ਆ। ਜਿਹੜੇ ਹੁਣ ਵੱਡੇ ਭਗਤ ਬਣੇ ਫਿਰਦੇ ਆ ਸਾਡੇ ਏਰੀਏ ਦੀ ਨੇ, ਲਵੇ ਦੇ, ਜਿਵੇਂ ਬਾਜੇ ਵਾਲੇ ਦੇ ਮੁੰਡੇ ਹੋ ਗਏ, ਕੋਟ ਦੇ ਹੋ ਗਏ ਹਨਾ, ਉਹ ਬੰਦੇ ਉਦੋਂ ਸਾਨੂੰ ਇਹ ਗਾਈਡਲਾਈਨ ਕੀਤਾ ਗਿਆ ਸੀ ਵੀ ਅਸੀਂ ਸਕੂਲ ਚੰਗੇ ਕਰ ਦਿਆਂਗੇ, ਅਸੀਂ ਨਸ਼ਾ ਖਤਮ ਕਰ ਦਿਆਂਗੇ, ਅਸੀਂ ਬੇਅਦਬੀ ਦਾ ਇਨਸਾਫ ਦੇਵਾਂਗੇ, ਇਹ ਗੱਲਾਂ ਕਰੀਆਂ ਸੀ। ਤੇ ਇਹ ਗੱਲਾਂ ਉਹ ਕਹਿੰਦੇ ਰਹੇ ਵੀ ਅਸੀਂ ਗਲੀਆਂ ਨਾਲੀਆਂ ਵਾਲੀ ਰਾਜਨੀਤੀ 'ਚ ਨਹੀਂ ਪੈਣਾ। ਤਾਂ ਮੈਂ ਕਹਿੰਦਾ ਵੀ ਇਹ ਵੀ ਆ ਕੇ ਉਹੀ ਗਲੀਆਂ ਨਾਲੀਆਂ ਦੀ ਰਾਜਨੀਤੀ ਦੇ ਵਿੱਚ ਡੁੱਬ ਗਏ ਨੇ। ਇਹਨਾਂ ਦਾ ਕੋਈ ਧਿਆਨ ਨਹੀਂ ਵੀ ਕਿਸੇ ਸਕੂਲ ਕੰਨੀ ਕੋਈ ਅਪਗ੍ਰੇਡ ਕਰ ਦਈਏ।
ਆਮ ਆਦਮੀ ਪਾਰਟੀ ਨੇ ਬਿਜਲੀ ਫ੍ਰੀ ਕੀਤੀ ਹੈ, ਖੁਸ਼ ਹੋ ਤੂੰ?
ਦੇਖੋ ਜੀ, ਫ੍ਰੀ ਜਿਹੜੇ ਵੀ ਦੇਸ਼ 'ਚ ਕੁਝ ਵੀ ਫ੍ਰੀ ਹੋਇਆ, ਤੁਸੀਂ ਦੇਖੋ ਹੋਰ ਸੂਬਿਆਂ 'ਚ ਬਹੁਤ ਘੱਟ ਫ੍ਰੀ ਆ ਹਨਾ।
ਹੂੰ
ਮੈਨੂੰ ਲੱਗਦਾ ਵੀ ਆਪਣੇ ਨੂੰ ਆਰਥਿਕ ਸਥਿਤੀ ਵੀ ਡਾਊਨ ਹੈ, ਆਪਣਾ ਤਾਂ ਠੀਕ ਠਾਕ ਆ ਹਜੇ ਪੰਜਾਬ ਦਾ, ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਇੱਥੇ ਕੋਈ ਭੁੱਖਾ ਪੈਂਦਾ।
ਹੂੰ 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 ਹੂੰ
ਪਰ ਇੱਥੇ ਫ੍ਰੀ ਕਿਉਂ ਦੇ ਰਹੇ ਆ? ਜਿਹੜੇ ਦੇਸ਼ ਨੂੰ ਖਤਮ ਕਰਨਾ ਹੋਵੇ ਜਾਂ ਸੂਬੇ ਨੂੰ ਖਤਮ ਕਰਨਾ ਹੋਵੇ, ਉਹਨੂੰ ਫ੍ਰੀ ਚੀਜ਼ਾਂ ਦੇ।
ਅੱਸੀ ਕਰੋੜ ਜਿਹੜੇ ਭਾਰਤੀ ਉਹਨਾਂ ਨੂੰ ਅਨਾਜ ਮੁਫਤ ਦਿੱਤਾ ਜਾਂਦਾ।
ਨਾਜ ਜੀ ਵੇਖੋ, ਉਹੀ ਗੱਲ ਹੋ ਗਈ ਨਾ, ਇੱਕ
ਫਿਰ ਦੇਸ਼ ਕਿੱਥੇ ਖੜਾ ਹੁਣ ਦੇਖ ਲਓ।
ਤੁਸੀਂ ਇਹ ਦੇਖ ਲਓ ਵੀ ਨਾਜ ਤੇ ਸੀਮਤ ਰੱਖ,
ਬਾਦਲ ਨੇ ਬਹੁਤੀਆਂ ਚੀਜ਼ਾਂ ਫਿਰ ਫ੍ਰੀ ਦਿੱਤੀਆਂ, ਖੇਤੀ ਮੋਟਰ ਉਹਨਾਂ ਦੀ ਬਿਜਲੀ ਉਹ ਵੀ ਮੁਫਤ ਕੀਤੀ ਹੋਈ ਹੈ। ਜਿਵੇਂ ਜਿੰਨੀਆਂ ਮੋਸਟਲੀ ਸਕੀਮਾਂ ਚਲਾਈਆਂ ਬਾਦਲ ਸਾਹਿਬ ਨੇ ਚਲਾਈਆਂ, ਕੋਈ ਮੈਂ ਪੱਖ 'ਚ ਨਹੀਂ ਕਹਿ ਰਿਹਾ, ਉਹਨੂੰ ਕਿਵੇਂ ਦੇਖਦੇ?
ਉਹ ਵੀ ਇੱਕ ਰਾਜਨੀਤੀ ਦਾ ਹਿੱਸਾ ਨੇ। ਜੇ ਆਪਾਂ ਨੂੰ ਬਹੁਤ ਚਾਅ ਚੜ੍ਹਦਾ ਹੀ ਮੋਟਰਾਂ ਲੱਗ ਜਾਣਾ, ਜਦੋਂ ਆਪਣੇ ਮੋਟਰਾਂ ਨਹੀਂ ਸੀਗੀਆਂ, ਆਪਣੇ ਫਸਲ ਬੜੀ ਖਾਣ ਨੂੰ ਆਪਦੇ ਰੰਗ ਮੰਗਲ ਸੀ, ਗੰਨਾ ਵੀ ਆਪਣੇ ਹੁੰਦਾ ਸੀ, ਮੂੰਗੀ ਵੀ ਆਪਣੇ ਹੁੰਦੀ ਸੀ, ਮੋਟ ਸਭ ਚੀਜ਼ਾਂ ਹੁੰਦੀਆਂ ਸੀ। ਇਹਨਾਂ ਨੇ ਕੀ ਕਰਿਆ ਵੀ ਇਹ ਤਾਂ ਆਪਦਾ ਸਾਰਾ ਕੁਝ ਘਰੇ ਬੈਠੀ ਖਾਈ ਜਾਂਦੇ ਆ, ਵੀ ਕਿਉਂ ਨਾ ਆਪਾਂ ਇਹਨਾਂ ਨੂੰ ਹਰੀ ਕ੍ਰਾਂਤੀ ਦਾ ਲਾਲਚ ਦਿੱਤਾ। ਆਪਾਂ ਨੂੰ ਭੁੱਖਾ ਤਾਂ ਸਾਰਾ ਦੇਸ਼ ਮਰਦਾ ਸੀ, ਪੰਜਾਬ ਤਾਂ ਭੁੱਖਾ ਨਹੀਂ ਮਰਦਾ ਸੀ। ਇਹਨਾਂ ਨੇ ਹਰੀ ਕ੍ਰਾਂਤੀ ਦਾ ਦੇ ਕੇ ਹੁਣ ਕੀ ਕਹਿ ਰਹੇ ਆ? ਹੁਣ ਇਹ ਕਹਿ ਰਹੇ ਵੀ ਪਾਣੀ ਖਤਮ ਹੁੰਦਾ। ਜੇ ਆਪਾਂ ਨੂੰ ਇੰਨੀਆਂ ਇੰਨੀਆਂ ਮੋਟਰਾਂ ਨਾ ਹੀ ਦਿੰਦੇ, ਵਧੀਆ ਟਾਈਮ ਪਾਸ ਹੋ ਜਾਂਦਾ ਸੀ, ਦਸ ਕਿੱਲੇ ਵਾਲੇ ਦਾ ਵੀ ਹੋ ਜਾਂਦਾ ਸੀ, ਸੌ ਵਾਲੇ ਦਾ ਵੀ ਹੁੰਦਾ ਸੀ। ਉਹ ਵੀਹ ਬੀਜ ਲੈਂਦਾ ਸੀ, ਪੰਜਾਹ ਬੀਜ ਲੈਂਦਾ ਸੀ, ਪੰਜਾਹ ਖਾਲੀ ਰੱਖ ਲੈਂਦਾ ਸੀ, ਦੂਜੀ ਫਸਲ ਦੂਜੇ 'ਚ ਬੀਜ ਲੈਂਦਾ ਸੀ। ਮੈਂ ਇਹ ਕਹਿ ਰਿਹਾ ਵੀ ਐਦੋਂ ਬਹੁਤ ਵਧੀਆ ਟਾਈਮ ਪਾਸ ਹੁੰਦਾ ਸੀ ਜੇ ਆਪਣੇ ਵੀ ਕੋਈ ਮੋਟਰਾਂ ਦਾ ਲਾ ਲਓ ਕਹੇ ਤਾਂ ਵੀ ਮੋਟਰਾਂ ਦੇ ਤੀਆਂ ਜਾਂ ਇਹ ਕਿਸੇ ਸੀਮਤ ਦਾਇਰੇ ਨਾਲ ਦੇਣੀਆਂ ਸੀ।
ਕੈਪਟਨ ਅਮਰਿੰਦਰ ਸਿੰਘ ਨੇ ਕੋਈ ਸੁਧਾਰ ਕੀਤਾ ਖੇਤੀ ਦੇ ਵਿੱਚ?
ਕੈਪਟਨ ਅਮਰਿੰਦਰ ਸਿੰਘ ਨੇ ਦੋ ਹਜ਼ਾਰ ਸੱਤ ਦੇ ਵਿੱਚ ਦੇਖੋ ਬੀਜ ਦਿੱਤਾ ਸੀ, ਜਿਹੜੀ ਚੀਜ਼ ਹੋਊ ਹਨਾ ਆਪਾਂ ਉਹਨੂੰ ਕਹਿ ਨਹੀਂ ਸਕਦੇ ਵੀ ਉਹ ਬੀਜ ਦਿੱਤਾ ਸੀ ਲੋਕਾਂ ਨੂੰ, ਉਹਨੇ ਬਹੁਤ ਵਧੀਆ ਲਿਆ ਕੇ ਪੱਧਰ ਤੇ ਖੜੇ ਕਰਤਾ ਸੀ।
ਤੁਹਾਡੇ ਆਪਣੇ ਇਕਬਾਲ ਸਿੰਘ ਸਿੱਧੂ ਨੂੰ ਦਿਓ ਇਜਾਜ਼ਤ, ਧੰਨਵਾਦ।